ਖੇਡ ਮੈਦਾਨ ਵਿੱਚ। ਲੈ ਵੀ ਕੱਸੋਆਣੀਆਂ ਨੌਜਵਾਨ, ਝਾਕਾ ਤੇਰਾ ਵੀ ਦੁਨੀਆ ਵਿੱਚ ਪ੍ਰਸਿੱਧ ਹੈ। ਇਹ ਨੌਜਵਾਨ ਜਦੋਂ ਖੇਡਦੇ ਸੀ, ਸ਼ੂਸ਼ਕ ਦਾ ਬਾਬਾ ਤੇ ਬਲਕਰਨ ਕਹਿੰਦੇ ਪੁੱਠੀ ਬੜੀ ਟਾਪ ਦੀ ਪਾਉਂਦੇ ਸੀ। ਤਾਂ ਮਾਲੇ ਵਾਲਾ ਪਾਲ ਇਸ ਸਮੇਂ ਕਬੱਡੀ ਪਾ ਰਿਹਾ ਹੈ, ਸਰਦਾਰ ਹਾਕਮ ਸਿੰਘ ਦਾ ਪੁੱਤਰ ਕਬੱਡੀ ਦੇ ਖੇਡ ਮੈਦਾਨ ਵਿੱਚ। ਬੜਾ ਛਾਂਟਵਾਂ ਜਿਹਾ ਸਰੀਰ, ਰੁੜਕੀ ਵਾਲੇ ਸੋਹਣ ਦਾ ਯਾਰ, ਵੱਜੀ ਹੋਈ ਪੁੱਛ ਤੇ ਪੁਆਇੰਟ ਫੂਲੇ ਦਾ, ਪੁਆਇੰਟ ਫੂਲੇ ਦਾ ਕਬੱਡੀ ਦੇ ਗਰਾਊਂਡ ਵਿੱਚ। ਦੇਖੋ ਇਹ ਵੀ ਨੌਜਵਾਨ ਕਲੋਲਾਂ ਕਰਦਾ ਹੈ। ਆ ਵੀ ਗੱਭਰੂਆ ਲੱਲੂ ਕਰੇ ਕਬੱਲੀਆਂ, ਰੱਬ ਸਿੱਧੀਆਂ ਪਾਉਂਦਾ ਹੈ। ਹੁਣ ਸ਼ੂਸ਼ਕ ਦੇ ਟੀਮ ਦੀਆਂ ਵੀ ਰੱਬ ਨੇ ਕਹਿੰਦੇ ਸਿੱਧੀਆਂ ਪਾ ਦਿੱਤੀਆਂ। ਤਾਂ ਖੇਡ ਮੈਦਾਨ ਵਿੱਚ ਇਹ ਰੀਤ ਕਬੱਡੀ ਪਾ ਰਿਹਾ ਹੈ, ਇੱਕ ਰੀਤ ਪੁਰਾਣੀ ਮਿੱਤਰਾਂ ਦੀ। ਉਧਰਲੇ ਬੰਨੇ ਦੇਖੋ ਰੀਤ ਨਾਮ ਕਬੱਡੀ ਦੇ ਖੇਡ ਮੈਦਾਨ ਵਿੱਚ ਰਾਰਾ ਤੇ ਰਾਰੇ ਨੂੰ ਬਿਹਾਰੀ ਤੇ ਤੱਤੇ ਨਾਲ ਪੈਂਦਾ ਗੱਭਰੂ ਦਾ ਨਾਂ। ਉਧਰਲੇ ਬੰਨੇ ਬਲਕਰਨ ਕੱਸੋਆਣੀਆਂ, ਆ ਧੂੜ ਪੱਟ ਗਿਆ ਗੱਭਰੂ। ਚੱਲ ਵੀ ਮਾਲੇ ਵਾਲਿਆ ਨੌਜਵਾਨਾਂ, ਦੋ ਹਜ਼ਾਰ ਅੱਠ, ਨੌ, ਦਸ, ਗਿਆਰਾਂ ਤਿੰਨਾਂ ਸਾਲਾਂ ਦੇ ਵਿੱਚ ਕਹਿੰਦੇ ਦੁਨੀਆ 'ਚ ਇੱਕ ਇਹੋ ਜਿਹਾ ਨਾਂ ਇਹ ਨੌਜਵਾਨ ਨੇ ਪੇਸ਼ ਕੀਤਾ ਹੈ, ਦੁਨੀਆ ਯਾਦ ਕਰਦੀ ਹੈ। ਉਧਰਲੇ ਬੰਨੇ ਕਬੱਡੀ ਦੇ ਗਰਾਊਂਡ ਵਿੱਚ ਹਟ ਜਾ ਪਾਸੇ ਭਾਵੇਂ ਕਹਿੰਦੇ ਬਲਜੀਤ ਖੋਸੇ ਰਤੀਰ ਵਾਲਾ ਬੀਤਾ ਕੈਨੇਡਾ ਵਸ ਗਿਆ ਹੈ। ਕਹਿੰਦੇ ਉਹਦੇ ਵਰਗੀ ਕਬੱਡੀ ਜਦੋਂ ਨੌਜਵਾਨ ਪਾਉਂਦਾ ਹੈ ਤੇ ਦੁਨੀਆ ਫਿਰ ਗੱਲਾਂ ਕਰਦੀ ਹੈ। ਲੈ ਵੀ ਸਨੇਰਾ ਵਾਲਿਆ ਰਵੀ ਝੰਡਿਆਂ ਦੀ ਕਬੱਡੀ ਦੀ ਪਾਈ ਨੌਜਵਾਨਾਂ ਕਰ ਸਿਫਤ।
ਲਓ ਸਾਹਮਣੇ ਦੇਖੋ ਖੇਡ ਦੇ ਮੈਦਾਨ ਦੇ ਵਿੱਚ ਨੌਜਵਾਨ ਦੀ ਪਾਈ ਹੋਈ ਕਬੱਡੀ। ਉਧਰ ਬਾਈ ਮਨਜੀਤ ਸਿੰਘ ਜੀ ਬਿਜਲੀ ਬੋਰਡ ਝੱਤਰਿਆਂ ਵਾਲੇ ਆਪਣੇ ਮਿੱਤਰਾਂ ਦੇ ਨਾਲ ਬੜੇ ਖੁਸ਼ੀ ਦੇ ਪਲ ਸਾਂਝੇ ਕਰ ਰਹੇ ਹੈ। ਕਹਿੰਦੇ ਆਪਣਾ ਵੀ ਕਬੱਡੀ ਦਾ ਮਹਾਕੁੰਭ ਭੱਜਿਆ ਆਉਂਦਾ ਬਾਈ ਬਲਜੀਤ ਹੋਣੀ, ਬਾਈ ਨਵਤੇਜ ਉਹਨਾਂ ਦਾ ਬਹੁਤ ਧੰਨਵਾਦ ਹੈ। ਲਓ ਇੱਧਰ ਦੇਖੋ ਸਾਹਮਣੇ ਲੱਖਾ ਅਗਲੀ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਹੈ। ਇੱਧਰ ਫੂਲਾ ਸਿੰਘ ਨੇ ਪੱਟ ਤੇ ਥਾਪੀ ਮਾਰੀ ਹੈ, ਕਹਿੰਦਾ ਸੁੱਖਿਆ ਮੈਨੂੰ ਸਾਂਭ ਲੈਣ ਦੇ ਜ਼ਿੰਮੇਵਾਰੀਆਂ। ਲਓ ਦੇਖੋ ਸਾਹਮਣੇ ਖੇਡ ਦੇ ਮੈਦਾਨ ਦੇ ਵਿੱਚ ਡਬਲ ਟੱਚ ਹੋ ਚੁੱਕਿਆ ਹੈ, ਨੰਬਰ ਧਾਵੀ ਦੇ ਹਿੱਸੇ ਦੇ ਵਿੱਚ ਹੈ। ਰੀਤ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਦੇ ਮੈਦਾਨ ਦੇ ਵਿੱਚ ਤਿਆਰੀ ਕਰਦਾ ਹੋਇਆ ਕਿ ਮਿੱਤਰਾਂ ਦੇ ਪਿੰਡ ਜਾਣ ਦੀ ਮੁੰਡਾ ਕਰਦਾ ਫਿਰੇ ਤਿਆਰੀ, ਕਿ ਮਿੱਤਰਾਂ ਦੇ ਪਿੰਡ ਜਾਣ ਦੇ। ਇੱਧਰ ਗੁਰਵਿੰਦਰ ਸਿੰਘ ਜੀ ਬੱਲ ਸਾਹਿਬ, ਸਾਨੂੰ ਸਰਦਾਰ ਅਮਰਜੀਤ ਸਿੰਘ ਜੀ ਉਹਨਾਂ ਦੇ ਪੁੱਤਰ ਵੱਲੋਂ ਇੱਕ ਸੌ ਰੁਪਏ ਦੇ ਮਾਨ ਸਨਮਾਨ ਪੰਜਾਬੀ ਮਾਮੂਲਾ ਤੋਂ ਖੁਸ਼ ਹੋ ਕੇ ਪੁੱਜੇ ਹੈ। ਸੱਚੇ ਪਾਤਸ਼ਾਹ ਲੰਬੀਆਂ ਉਮਰਾਂ ਬਖਸ਼ੇ। ਲਓ ਇੱਧਰ ਜਿੱਦਾਂ ਪਹਿਲਾਂ ਬੂਟੇ ਨੇ ਕਿਹਾ ਵੀ ਪੁੱਠੀ ਪਾਉਣ ਦਾ ਸ਼ੌਕੀਨ ਹੈ ਇਹ ਕੱਸੋ ਵਾਲੇ ਦੀ ਧਰਤੀ ਦਾ ਬਲਕਰਨ। ਲਓ ਸਾਹਮਣੇ ਦੇਖੋ ਪਾਲ ਮਾਲੇ ਦੀ ਧਰਤੀ ਦਾ ਕਬੱਡੀ ਪਾਉਣ ਦੇ ਲਈ ਛਾਂਟਵਾਂ ਜਿਹਾ ਸਰੀਰ ਥੋੜਾ ਜਿਹਾ ਝੁਕਿਆ ਹੋਇਆ, ਪਰ ਸਾਹਮਣੇ ਦੇਖੋ ਕਹਿੰਦੇ ਝਾਕੇ ਬਹੁਤ ਹੈ ਸੁੱਖੇ ਦੇ, ਪਰ ਆਹ ਦੇਖੋ ਸਾਹਮਣੇ
ਮਾਲੇ ਵਾਲਾ। ਕਹਿੰਦੇ ਕਿ ਟੀਮ ਵਰਕ ਹੁੰਦਾ ਖੇਡ ਪ੍ਰੇਮੀਓ, ਇੱਕ ਖਿਡਾਰੀ ਤੇ ਜਿਹੜੀ ਕਬੱਡੀ ਨਹੀਂ ਡਿਪੈਂਡ ਹੁੰਦੀ, ਇਹ ਟੀਮ ਵਰਕ ਹੈ। ਖੋਸਾ ਸਾਹਿਬ ਜਾਣਦੇ ਆ, ਕਿਉਂਕਿ ਝਾਕਾ ਜਿਹੜਾ ਸੁੱਖੇ ਨੇ ਦਿੱਤਾ ਹੈ, ਇਹ ਸਿਲੈਕਸ਼ਨ ਕਦੋਂ ਹੋਈ ਸੀ? ਜਦੋਂ ਕਹਿੰਦੇ ਰੀਤ ਕਬੱਡੀ ਪਾ ਰਿਹਾ ਸੀ। ਇਹ ਗੱਲ ਵਾਲਿਆ ਸੁੱਖੇ ਨੇ ਸਿਲੈਕਸ਼ਨ ਉਦੋਂ ਕੀਤੀ ਸੀ ਵੀ ਆਹ ਦਾ ਲੱਗ ਕੇ ਐਦਾਂ ਜੱਫਾ ਲੱਗਣਾ ਕਬੱਡੀ ਦੇ ਗਰਾਊਂਡ ਵਿੱਚ, ਉਹ ਹੋ ਗਿਆ। ਲਓ ਖੇਡ ਮੈਦਾਨ ਵਿੱਚ ਦੇਖੋ ਇਧਰਲੇ ਬੰਨੇ ਨੌਜਵਾਨ ਕੱਸੋਆਣੀਆਂ ਬਲਕਰਨ, ਕਹਿੰਦੇ ਜਿਹੜਾ ਪੁੱਠੀ ਪਾਉਂਦਾ ਤੇ ਪੁੱਠੀ ਦੀ ਕਾਢ ਸੁਨੇਰਾ ਵਾਲਿਆ ਕਹਿੰਦੇ ਨਾਣੇ ਨੇ ਕੱਢੀ ਹੈ। ਨਾਣਾ ਤਲਵੰਡੀ ਚੌਧਰੀਆਂ ਵਸਦਾ ਜਿਹਦਾ ਪਿੰਡ ਜੱਦੀ ਤੋੜ ਹੈ, ਤੋੜ ਪਿੰਡ ਕਹਿੰਦੇ ਢੋਟੀਆਂ ਦੇ ਲਾਗੇ ਹੈ, ਉੱਥੋਂ ਦੇ ਗੱਭਰੂ ਨੇ ਕਹਿੰਦੇ ਪੁੱਠੀ ਦੀ ਕਾਢ ਕੱਢੀ ਹੈ। ਅਠੂਰ ਦੇ ਛਾਂਗੇ ਨੇ ਕੈਂਚੀ ਦੀ ਕਾਢ ਕੱਢੀ ਹੈ। ਗੁੱਟ ਦੇ ਪੀਰ ਦਾ ਖਿਤਾਬ ਰਾਣੇ ਬੰਝ ਨੂੰ ਉਧਰਲੇ ਬੰਨੇ ਕਿਰਪਾਲੇ ਸਾਧ ਨੂੰ ਮਿਲਿਆ ਹੈ। ਤਾਂ ਦੇ ਖੇਡ ਮੈਦਾਨ ਵਿੱਚ ਨੌਜਵਾਨ ਕਹਿੰਦੇ ਖੁੱਚ ਦਾ ਪੀਰ, ਕਹਿੰਦੇ ਗਾਜਣੀਏ ਕਾਲੇ ਦਾ ਨਾਂ। ਉਧਰਲੇ ਬੰਨੇ ਦੇਖੋ ਮੇਰੇ ਵੀਰੋ, ਲੈ ਵੀ ਸੁੱਖਿਆ, ਮੈਨੂੰ ਆਹ ਮੁੰਡੇ ਦਾ ਨਾਂ ਦੱਸ, ਇਹ ਮੈਨੂੰ ਮੁੰਡੇ ਦਾ ਸੁੱਖਾ ਨਾਮ ਹੈ ਮੇਰੇ, ਦੋਵੇਂ ਸਰਨਾਮੀਏ ਕਬੱਡੀ ਦੇ ਗਰਾਊਂਡ ਵਿੱਚ ਹੈ।
ਇਹ ਵੀ ਸੁੱਖਾ ਹੀ ਆ ਬੂਟਿਆ। ਬਹੁਤ ਤਕੜਾ ਜਿਹੜਾ ਮੈਚ ਦੋਨਾਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਲਓ ਅਗਲੀ ਕਬੱਡੀ ਖੇਡ ਦੇ ਮੈਦਾਨ 'ਚ ਦੇਖਾਂਗੇ, ਮੈਚ ਸਮਾਪਤ ਹੈ।
ਮੈਚ ਸਮਾਪਤ। ਸ਼ੂਸ਼ਕ ਲੈ ਵੀ ਸੁੱਖਿਆ, ਜਿਹੜੀ ਗੱਲ ਮੈਂ ਤੈਨੂੰ ਗੱਡੀ ਦੇ ਲਾਗੇ ਕਹੀ ਸੀ ਉਹ ਹੋ ਗਈ ਹੈ ਮੇਰੇ ਵੀਰਿਆ, ਉਹ ਹੋ ਗਈ ਹੈ। ਕਿੰਨੇ ਕਿੰਨੇ ਪੁਆਇੰਟ ਹੈ ਇਹਨਾਂ ਟੀਮਾਂ ਦੇ? ਵਕੀਲਾਂ ਵਾਲਾ ਤੇ ਸ਼ੂਸ਼ਕ ਦੀ ਜਿਹੜੀ ਟੀਮ ਆ ਫਾਈਨਲ ਵਿੱਚ ਪੁੱਜ ਗਈ ਹੈ। ਦੱਸੀ ਮੇਰੇ ਵੀਰੋ, ਇੱਕ ਸਾਲ ਬੋਤੀਆਂ ਵਾਲੇ ਦੇ ਕਬੱਡੀ ਕੱਪ ਤੇ, ਸਾਰੀ ਬਲਟੋਹੇ ਦੇ ਕਬੱਡੀ ਕੱਪ ਤੇ ਸ਼ੂਸ਼ਕ ਤੇ ਵਕੀਲਾਂ ਵਾਲਾ ਫਾਈਨਲ ਵਿੱਚ ਖੇਡਿਆ ਸੀ ਤੇ ਅੱਜ ਉਹੀ ਇਤਿਹਾਸ ਜਿਹੜੇ ਰਚੇ ਜਾਣੇ ਆ। ਸ਼ੂਸ਼ਕ ਦੇ ਸਾਢੇ ਦਸ ਪੁਆਇੰਟ ਹੈ, ਮਾਲੇ ਦੀ ਟੀਮ ਦੇ ਚਾਰ ਪੁਆਇੰਟ ਹੈ।
ਹੈਲੋ।
ਵਕੀਲਾਂ ਵਾਲਾ ਤੇ ਸ਼ੂਸ਼ਕ। ਮਰੀਕ ਖੋਸਾ ਕੋਟਲਾ ਜੀ,
ਬਾਈ ਸੁੱਖੇ ਸ਼ੂਸ਼ਕ ਵਾਲੇ ਨੂੰ ਬੇਨਤੀ ਆ ਵੀ ਜਲਦੀ ਤੋਂ ਜਲਦੀ ਗਰਾਊਂਡ 'ਚ ਵੀਰੇ ਵਾਪਸ ਬਣਿਆ ਪੰਜ ਮਿੰਟ, ਤੇ ਵਕੀਲਾਂ ਵਾਲਾ ਬਾਈ ਜੀ ਗਰਾਊਂਡ 'ਚ ਆ ਜਾਓ।
ਮਰੀਕ ਖੋਸਾ ਕੋਟਲਾ ਗਰਾਊਂਡ ਵਿੱਚ ਆ ਜਾਣ।
ਵਕੀਲਾਂ ਵਾਲਿਆਂ ਦੀ ਟੀਮ ਆ, ਗਰਾਊਂਡ 'ਚ ਆ ਜਾਓ ਬਾਈ ਜੀ।
ਜਿੰਨੇ ਵੀ
ਅਮਰੀਕ ਖੋਸਾ ਜੀ,
ਉਧਰਲੇ ਬੰਨੇ ਧੰਨਵਾਦ ਕਰਦੇ ਆ ਮਨਦੀਪ ਕਾਲੀਏ ਵਾਲਾ ਕਬੱਡੀ ਦਾ ਖਾੜਕੂ ਕਮੈਂਟਰ।
ਹਾਂਜੀ, ਜਿਵੇਂ ਬੂਟੇ ਨੇ ਕਿਹਾ ਅਮਰੀਕ ਆਉਣਾ ਚਾਹੀਦਾ ਗਰਾਊਂਡ ਦੇ ਵਿੱਚ।
ਮਗਾ ਮਗਾਰਾ ਜੀ ਉਹਨਾਂ।
ਅਮਰੀਕ ਹੁਣ ਦਰਸ਼ਕ ਵੀਰ ਸੁਣਨਾ ਚਾਹੁੰਦੇ ਤੇਰੇ ਮੂੰਹੋਂ ਕੁਛ ਯਾਰ, ਆ ਜਾ ਸੁਣਾ ਦੇ, ਐ ਨਾ ਕਰ।
ਕਰਾ ਦਿਓ ਜੀ, ਆਪਾਂ ਤਿਆਰ ਆ। ਹੁਣ ਸਾਰੀ ਦਿਹਾੜੀ ਵਾਹ ਕੇ ਹੁਣ ਕਹਿੰਦਾ ਵੀ ਰੈਫਰੀਆਂ ਤੇ ਕਮੈਂਟਰਾਂ ਦਾ ਮੈਚ ਕਰਾ ਦਿਓ। ਕੋਈ ਗੱਲ ਨਹੀਂ, ਇਹ ਵੀ ਬਾਬਿਆਂ ਨੇ ਚਾਅ ਪੂਰਾ ਕਰ ਦੇਣਾ। ਕਬੱਡੀ ਦੇ ਕਮੈਂਟਰਾਂ ਦਾ ਤੇ ਰੈਫਰੀਆਂ ਦਾ ਮੈਚ ਚੰਦ ਪੁਰਾਣੇ ਹੋਣਾ ਮੇਰੇ ਵੀਰਿਓ। ਕਮੈਂਟਰਾਂ ਦਾ ਤਾਂ ਮੈਚ ਪੱਕਾ ਹੀ ਆ, ਰੈਫਰੀਆਂ ਦਾ ਨਹੀਂ ਕਹਿ ਸਕਦੇ। ਕਮੈਂਟਰਾਂ ਦਾ ਮੈਚ ਸੱਚਖੰਡ ਵਾਸੀ ਸੰਤ ਬਾਬਾ ਨਛੱਤਰ ਸਿੰਘ ਜੀ, ਉਹਨਾਂ ਦੇ ਚਰਨ ਸੇਵਕ ਬਾਬਾ ਗੁਰਦੀਪ ਸਿੰਘ ਜੀ ਚੰਦ ਪੁਰਾਣੇ ਵਾਲਿਆਂ ਨੇ ਕਿਹਾ ਵੀ ਕਮੈਂਟਰਾਂ ਦਾ ਜਿਹੜਾ ਮੈਚ ਕਬੱਡੀ ਦਾ ਉਹ ਚੰਦ ਪੁਰਾਣੇ ਹੋਣਾ। ਜਿਹੜੇ ਕਮੈਂਟਰਾਂ, ਮੇਰੀ ਬੇਨਤੀ ਹੈ, ਮਰੀਕ ਦਾ ਕਮੈਂਟਰੀ ਕਰੂਗਾ, ਜਿਹਨੇ ਕਬੱਡੀ ਖੇਡਣੀ ਆਪਦੀ ਤਿਆਰੀ ਲਾ ਲਓ। ਪਤਾ ਨਹੀਂ ਮਹਾਂਪੁਰਸ਼ਾਂ ਨੇ ਕੀ ਦੇਣਾ ਹੈ। ਔਰ ਦੋਵੇਂ ਜਿਹੜੀਆਂ ਟੀਮਾਂ
ਹੈਲੋ ਹੈਲੋ ਬਾਈ ਜੀ, ਜੇ ਤੁਸੀਂ ਅਮਰੀਕ ਦੀ ਕਮੈਂਟਰੀ ਨੂੰ ਪਿਆਰ ਕਰਦੇ ਇੱਕ ਤਾੜੀ ਮਾਰ ਦਿਓ, ਗੱਡ ਕੇ ਜੇ ਮਾਰੋ ਤਾੜੀ ਯਾਰ।
ਹੈਲੋ ਉਮਰੀ
ਖੋਸੇ ਕੋਟਲੇ ਤਾੜੀਆਂ ਵੱਜੀਆਂ, ਪਰ ਇੱਕ ਮੇਰੀ ਬੇਨਤੀ ਆ ਕਬੱਡੀ ਦੇ ਬੁਲਾਰਿਆਂ ਨੂੰ, ਮੇਰੇ ਦਿਲ ਦੀ ਭਾਵਨਾ ਸੀ ਕੋਈ ਮਸਤ ਮੌਲਾ ਕਹਿ ਦਿੰਦਾ, ਕੋਈ ਖਾੜਕੂ ਕਹਿ ਦਿੰਦਾ, ਪਰ ਇੱਕ ਗੱਲ ਆ, ਬੁਲਾਰਿਆਂ ਨੂੰ ਬੇਨਤੀ ਆਏ ਕਿਸੇ ਦਾ ਨਾਂ ਬਿਲਕੁਲ ਸਧਾਰਨ ਜੇ ਜੱਟ ਜ਼ਿਮੀਂਦਾਰ ਦੇ ਪਰਿਵਾਰ ਵਿੱਚੋਂ ਮਨਦੀਪ ਸਰਾਂ, ਮਨਦੀਪ ਨੂੰ ਸਰਾਂ ਹੀ ਰਹਿਣ ਦਿਓ, ਜਿਹੜਾ ਖਾੜਕੂ ਆ ਇਹ ਨਾ ਲਾਓ, ਮੇਰੀ ਬੇਨਤੀ ਆ। ਹੋਰ ਕੁਝ ਕਹਿਣਾ ਨਹੀਂ ਚਾਹੁੰਦਾ, ਬਸ ਇੰਨੀ ਬੇਨਤੀ ਆ, ਕਿਉਂਕਿ ਸਾਡੇ ਵੀਰ ਆ, ਜੇ ਗੱਲ ਚੰਗੀ ਲੱਗੀ ਤਾਂ ਤਾੜੀ ਮਾਰ ਦੋ ਖੁੱਲ ਕੇ, ਕਿਉਂਕਿ ਜਿਹੜਾ ਲਾਈਵ ਆ ਬਾਈ ਕੁਲਦੀਪ ਸਿੰਘ ਪੂਰੀ ਦੁਨੀਆ ਭਰ ਵਿੱਚ ਜਿਹੜਾ ਲਾਈਵ ਹੁੰਦਾ ਤੇ ਜਿਹੜਾ ਮਸਲਾ ਉਹ ਥੋੜਾ ਭਖ ਜਾਂਦਾ, ਪਤਾ ਨਹੀਂ ਕਿਉਂਕਿ ਡਰ ਲੱਗਦਾ ਸੱਚੇ ਪਾਤਸ਼ਾਹ ਤੋਂ, ਪਰਮਾਤਮਾ। ਹਾਂ, ਜਿੰਨੀ ਪ੍ਰਮਾਤਮਾ ਨੇ ਕਾਤ ਬਖਸ਼ੀ ਉਸੇ ਵਿੱਚ ਹੀ ਮਾਲਕ ਰੱਖੀ, ਉਹਦੇ ਵਿੱਚ ਆਪਾਂ ਖੁਸ਼ ਆ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਲਫ਼ਾਜ਼ ਬੋਲੇਗਾ ਤਾਂ ਆਪਾਂ ਮਾਫੀ ਚਾਹੁੰਦੇ ਆ।
ਮਰੀਕ ਖੋਸਾ ਕੋਟਲਾ ਜੀ, ਬੋਲਾਂ ਦੀ ਸਾਂਝ ਜਿਹੜੀ ਪਾਉਣੀ ਹੈ, ਬਹੁਤ ਵੱਡਾ ਧੰਨਵਾਦ ਹੈ। ਇਹ ਦੁਨੀਆ 'ਚ ਨਾਂ ਚੱਲਦੇ ਰਹਿੰਦੇ ਐ, ਕਾਲਗੇ ਵਾਲਿਆ ਇਹੀ ਲੋਕ ਚੜਾਉਂਦੇ ਆ ਤੇ ਇਹੀ ਲਾਹੁੰਦੇ ਆ, ਕਿਉਂਕਿ ਜਿਹਨੂੰ ਦੁਨੀਆ ਪਿਆਰ ਕਰਦੀ ਹੈ। ਕਿਉਂਕਿ ਇਹ ਜਿਹੜੀ ਕਮੈਂਟਰੀ ਆ ਜਾਂ ਗਾਇਕੀ ਹੈ ਜਾਂ ਕਬੱਡੀ ਹੈ, ਦੁਨੀਆ ਤੇ ਡਿਪੈਂਡ ਡਿਪੈਂਡ ਕਰਦੀ ਹੈ। ਨਾ ਯਾਰ ਗੀਤਿਆ ਇਦਾਂ ਨਾ ਯਾਰ, ਇਦਾਂ ਨਹੀਂ। ਇਹ ਵੇਖੋ ਮਰੀਕ ਦੀ ਮੈਂ ਹਿਸਟਰੀ ਦੱਸਣ ਜਾ ਰਿਹਾ ਅੱਜ, ਕਿਸੇ ਕਬੱਡੀ ਟੂਰਨਾਮੈਂਟ ਤੇ ਅਜੇ ਤੱਕ ਦੱਸੀ ਨਹੀਂ। ਇਹ ਮੁੰਡਾ ਇੰਨੀਆਂ ਕੁ ਪੜ੍ਹਿਆ ਹੈ, ਇੰਨੀਆਂ ਕਿ ਇਹਦੀ ਵਾਈਫ ਪੜ੍ਹੀ ਹੈ, ਕਹਿ ਲਈਏ ਵੀ ਤੁਰਦਾ ਫਿਰਦਾ ਕੰਪਿਊਟਰ ਹੈ। ਔਰ ਪ੍ਰਮਾਤਮਾ ਨੇ ਭਾਵੇਂ ਲੱਤਾਂ ਤੋਂ ਆਰੀ ਕਰ ਦਿੱਤਾ, ਪਰ ਇੱਕ ਜਿਹੜੀ ਕਲਾ ਹੈ, ਕਲਾ ਪ੍ਰਮਾਤਮਾ ਹਰੇਕ ਬੰਦੇ ਨੂੰ ਦਿੰਦਾ ਹੈ, ਪਰ ਉਹਦਾ ਟੈਲੈਂਟ ਦੁਨੀਆ ਦੇ ਵਿੱਚ ਜਿਹੜਾ ਪੇਸ਼ ਕਰਨਾ ਉਹ ਕਿਸੇ ਕਿਸੇ ਨੂੰ ਆਉਂਦਾ ਹੈ। ਮਰੀਕ ਨੇ ਦੁਨੀਆ ਵਿੱਚ ਇੱਕ ਟੈਲੈਂਟ ਦੁਨੀਆ ਨੂੰ ਦੱਸਿਆ ਹੈ ਵੀ ਕਿੱਦਾਂ ਕਮੈਂਟਰੀ ਵਿੱਚ ਬੁਲਾਰੇ ਸਾਰੇ ਹੀ ਵਧੀਆ ਹੈ, ਪਰ ਇਹਦੀ ਵੱਖਰੀ ਜਿਹੜੀ ਪਛਾਣ ਹੈ, ਪ੍ਰਮਾਤਮਾ ਦੀ ਮਿਹਰ ਹੈ। ਮੇਰੀ ਬੇਨਤੀ ਹੈ ਵੀ ਬਾਬਾ ਕਬੱਡੀ ਵਾਲਾ ਵਿਸ਼ੂਸ਼ਕ ਤੇ ਵਕੀਲਾਂ ਵਾਲਾ ਜੀ, ਆਹ ਸਕੂਟਰ ਵੇਖ ਲਓ, ਜਿਵੇਂ ਮਾਲੇ ਵਾਲੇ ਨੇ ਟਰੈਕਟਰ ਚੈੱਕ ਕਰਕੇ ਦੇਣੇ ਆ, ਇਧਰਲੇ ਬੰਨੇ ਸਕੂਟਰ ਚੈੱਕ ਕੀਤੇ ਜਾਂਦੇ ਆ ਕਿ ਵਿੱਚ ਸ਼ਹਿਰ ਦੇ ਲੈ ਲਿਆ ਕੱਲਾ ਵਿੱਚੋਂ ਕੱਟ ਪਲਾਟ, ਵੇਖਣ ਨੂੰ ਲੱਗਦਾ ਖੜਕਿਆ ਜਾਂ, ਪਰ ਪਹਿਲੀ ਕਿੱਕ ਸਟਾਰਟ ਇਹ ਸਕੂਟਰ ਜਿਹੜੇ ਪਹਿਲੀ ਕਿੱਕ ਸਟਾਰਟ ਹੈ ਮੇਰੇ ਵੀਰੋ। ਆ ਜਾਂਦਾ ਮੇਰਾ ਵੀਰ, ਉਧਰਲੇ ਬੰਨੇ ਤਾਰੇ ਜੇ ਲੱਗੇ ਆ, ਉਧਰਲੇ ਬੰਨੇ ਬੈਟ ਟ੍ਰੇਡਰ ਬੜੀ ਜਾਫੀਆਂ ਦੇ ਜਿਹੜੇ ਮਾਨ ਸਨਮਾਨ ਹੋਣਗੇ ਮਾਈਕ ਦੇ ਉੱਪਰ ਮਰੀਕ ਖੋਸਾ ਕੋਟਲਾ ਤੇ ਗੁਰਚਰਨ ਸਨੇਰ ਜੀ। ਉਹ ਬਾਈ ਖੜਾ ਦਿਓ ਕਿਤੇ ਕਲੱਚ ਪਲੇਟਾਂ ਨਾ ਫੇਲ ਕਰ ਦਿਓ।
ਹੈਲੋ ਬਾਈ ਜੀ, ਦੋਵਾਂ ਦੇ ਇੰਜਨ ਨਵੇਂ ਆ, ਚੈੱਕ ਕਰ ਲਓ, ਕਲੱਚ ਪਲੇਟਾਂ ਨੂੰ ਕੁਛ ਨਹੀਂ ਹੁੰਦਾ, ਦੋਵਾਂ ਦੇ ਇੰਜਨ ਨਵੇਂ ਆ, ਮਾੜੇ ਸਕੂਟਰ ਨਹੀਂ ਦਿੱਤੇ ਬਾਈ ਜੀ। ਅਠਾਈ ਹਜ਼ਾਰ ਰੁਪਈਆ ਲੱਗਾ ਦੋਵਾਂ ਸਕੂਟਰਾਂ ਦੇ।
ਠੀਕ ਹੈ ਕੁਲਦੀਪ ਜੀ, ਬਹੁਤ ਧੰਨਵਾਦ ਆ।
ਉਧਰ ਸੁੱਖੇ ਵਾਲੇ ਦੀ ਟੀਮ ਜਿਹੜੀ ਵਾਲੀਬਾਲ ਦੀ ਇੱਥੇ ਪਹੁੰਚੀ, ਉਹਨਾਂ ਦਾ ਧੰਨਵਾਦ ਹੈ, ਕਿਉਂਕਿ ਕੱਲ ਵਾਲੀਬਾਲ ਦੇ ਬਹੁਤ ਤਗੜੇ ਮੈਚ ਖੇਡੇ ਗਏ ਹੈ। ਰਣਜੀਤ ਨੇ ਕਹਿੰਦੇ ਤਕੜਾ ਪ੍ਰਦਰਸ਼ਨ ਕੀਤਾ ਜਨੀਤਪੁਰੇ ਵਾਲੇ ਮੁੰਡੇ ਨੇ।
ਦਰਸ਼ਕ ਵੀਰੋ, ਦੇਖ ਕੇ ਜਾਇਓ ਵੀ ਕੌਣ ਬੈਸਟ ਨਿਕਲਦਾ ਅੱਜ ਦੇ ਕਬੱਡੀ ਟੂਰਨਾਮੈਂਟ ਦਾ। ਇਹ ਜਿਹੜੀ ਪ੍ਰਬੰਧਕ ਕਮੇਟੀ ਹੈ ਬਾਬਾ ਕਾਲਾ ਸਿੰਘ ਦੀ, ਸਾਡੇ ਧਾਲੀਵਾਲ ਸਾਹਿਬ ਬੜੀ ਹਾਸੇ ਖੇਡੇ ਦੀਆਂ ਗੱਲਾਂ ਲੈਦੀਆਂ, ਪਰ ਇਹਨਾਂ ਨੇ ਮਿਹਨਤ ਬੜੀ ਕੀਤੀ।
ਹੈਲੋ
ਜੀਰੇ ਦੋ ਸਕੂਟਰ ਸੀ, ਉਹ ਸ਼ਾਹ ਵਾਲੇ ਦੇ ਕਬੱਡੀ ਟੂਰਨਾਮੈਂਟ ਤੇ ਦੇਣੇ ਸੀ। ਉਹ ਸਕੂਟਰ ਇਹਨਾਂ ਨੇ ਚੈੱਕ ਕੀਤੇ, ਬਾਅਦ ਵਿੱਚੋਂ ਲੈ ਨਹੀਂ, ਫਿਰ ਇਹ ਸਕੂਟਰ ਬਾਘੇ ਪੁਰਾਣਾ ਚ ਕਹਿੰਦੇ ਬਠਿੰਡਾ ਕਾਫੀ ਸ਼ਹਿਰਾਂ ਦੇ ਵਿੱਚ ਗਏ। ਇਹ ਸਕੂਟਰ ਮੈਨੂੰ ਲੱਗਦਾ ਵੀ ਕੋਟਕਪੂਰੇ ਜਾਂ ਬਾਘੇ ਪੁਰਾਣੇ ਤੋਂ ਆਏ ਹੈ। ਇਹ ਮਾਨ ਸਨਮਾਨ ਹੈ, ਏਡੀ ਦੂਰੋਂ ਚੱਲ ਕੇ ਆਣ, ਪ੍ਰੋਪਰ ਚੈੱਕ ਹੋ ਕੇ ਇਹ ਮਾਨ ਸਨਮਾਨ ਜਿਹੜਾ ਸਕੂਟਰਾਂ ਨੂੰ ਦਿੱਤਾ ਜਾਣਾ ਹੈ, ਕਿਉਂਕਿ ਇਹ ਨਗਰ ਦੇ ਸਤਿਕਾਰਯੋਗ ਵੀਰ ਆ। ਮੈਂ ਦੇਖ ਰਿਹਾ ਇੱਕ ਟੀਮਾਂ ਨਾ ਜੇ ਕਿਸੇ ਟੀਮ ਨੂੰ ਸੱਦਣਾ ਹੋਵੇ ਵੀਹ ਹਜ਼ਾਰ ਰੁਪਇਆ ਕਿਰਾਇਆ ਲੈਂਦੀਆਂ, ਧਾਲੀਵਾਲ ਸਾਹਿਬ ਇਹ ਗੱਲ ਪੱਕੀ ਹੈ, ਪਰ ਇੱਥੇ ਜਿਹੜਾ ਕਿਰਾਇਆ ਨਹੀਂ, ਇੱਥੇ ਪਿਆਰ ਦਿੱਤਾ ਗਿਆ ਹੈ। ਕੁੱਲ ਮਿਲਾ ਕੇ ਸੱਠ ਜਿਹੜੀਆਂ ਟੀਮਾਂ ਖੇਡੀਆਂ, ਇੱਕ ਵਾਰੀ ਪ੍ਰਬੰਧਕਾਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰਿਓ। ਫਾਈਨਲ ਜਿਹੜਾ ਮੈਚ ਹੈ ਉਹ ਵਕੀਲਾਂ ਵਾਲੇ ਦੇ ਸ਼ੂਸ਼ਕ ਦਾ ਹੋਣਾ ਹੈ। ਸਾਰੇ ਬਜ਼ੁਰਗਾਂ ਦਾ, ਪ੍ਰਵਾਸੀ ਵੀਰਾਂ ਦਾ, ਇਹ ਨੌਜਵਾਨ ਦੀ ਜਿਹੜੀ ਇਸ ਨਗਰ ਦੀ ਨੌਜਵਾਨ ਯੰਗ ਜਨਰੇਸ਼ਨ ਹੈ, ਸਾਰੇ ਵੀਰਾਂ ਦਾ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੋ ਆਏ ਸਾਲ ਇਸ ਧਰਤੀ ਤੇ ਬੁਲਾ ਕੇ ਪਿਆਰ ਦਿੰਦੇ ਹੈ, ਸਤਿਕਾਰ ਦਿੰਦੇ ਆ। ਦੋਵੇਂ ਟੀਮਾਂ ਗਰਾਊਂਡ ਦੇ ਵਿੱਚ ਆ ਜਾਓ ਜੀ ਕਿਰਪਾ ਕਰਕੇ। ਸ਼ੂਸ਼ਕ ਤੇ ਵਕੀਲਾਂ ਵਾਲਾ ਦੋਵਾਂ ਟੀਮਾਂ ਨੂੰ ਦੋ ਮਿੰਟ ਹੈ, ਦੋਵੇਂ ਟੀਮਾਂ ਦੋ ਮਿੰਟਾਂ ਦੇ ਵਿੱਚ ਆ ਜਾਣ ਗਰਾਊਂਡ ਦੇ ਵੱਲ। ਸਾਰੇ ਵੀਰਾਂ ਦਾ ਸਤਿਕਾਰ ਹੈ। ਫਾਈਨਲ ਮੈਚ ਦੀ ਜਿਹੜੀ ਕਮੈਂਟਰੀ ਹੈ ਮੇਰਾ ਵੀ ਮਰੀਕ ਖੋਸਾ ਕੋਟਲਾ ਤੇ ਗੁਰਚਰਨ ਸਨੇਰ ਜੀ ਮਾਈਕ ਤੇ ਭਰੋਸਾ ਪਾਉਣਗੇ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਹੈ। ਜੇ ਕਿਸੇ ਦੀ ਸ਼ਾਨ ਦੇ ਖਿਲਾਫ ਕੋਈ ਗਲਤ ਸ਼ਬਦ ਬੋਲਿਆ ਗਿਆ ਹੋਵੇ, ਸਾਰੇ ਵੀਰਾਂ ਤੋਂ ਮਾਫੀ ਚਾਹਾਂਗੇ। ਉੱਠਦੇ ਬਹਿੰਦੇ ਸ਼ਾਮ ਸਵੇਰੇ ਵਾਹਿਗੁਰੂ ਵਾਹਿਗੁਰੂ ਕਹਿੰਦੇ, ਬਖਸ਼ਣ ਹਾਰਿਆ ਬਖਸ਼ ਲਈ, ਤੈਨੂੰ ਬਖਸ਼ਣ ਹਾਰਾ ਕਹਿੰਦੇ। ਅਗਲੀ ਮਾਈਕ ਤੋਂ ਸਾਂਝ ਮਰੀਕ ਖੋਸਾ ਕੋਟਲਾ, ਗੁਰਚਰਨ ਸਨੇਰ।
ਫੈਸਲੇ ਅਧੂਰੇ ਜਿੱਤ ਦੇਣਾ ਰਹਿਣਗੇ ਫਾਈਨਲ ਮੈਚ ਵਿੱਚ ਮਿੱਤਰੋ, ਪਟਾਕੇ ਪੈਣਗੇ। ਹੁਣ ਕਹਿੰਦੇ ਫਾਈਨਲ ਮੈਚ ਜਿਹੜਾ ਵੱਖਰਾ ਰੰਗ ਪੇਸ਼ ਕਰੇਗਾ, ਕਿਉਂਕਿ ਸਕੂਟਰਾਂ ਦੇ ਫੈਸਲੇ ਆਉਣਗੇ। ਪ੍ਰਬੰਧਕਾਂ ਨੂੰ ਬੇਨਤੀ ਹੈ ਵੀ ਜਿਹਨੇ ਬੈਸਟ ਕੱਢਣਾ ਉਹ ਕਿਰਪਾ ਕਰਕੇ ਕਾਪੀ ਤੇ ਪੈਨ ਲੈ ਕੇ ਆ ਜਾਵੇ।
ਹੈਲੋ ਹੈਲੋ ਬਾਈ, ਬੂਟਾ ਕੱਢੂਗਾ ਉਮਰੀਆਣੇ ਵਾਲਾ ਬੈਸਟ ਸਾਂਝਾ ਬੰਦਾ ਇਹ।
ਇੱਕ ਪਾਸੇ ਵਕੀਲਾਂ ਦੀ ਟੀਮ ਤੇ ਦੂਜੇ ਪਾਸੇ ਬਾਬਾ ਕਲੱਬ ਸ਼ੂਸ਼ਕ ਦੀ ਟੀਮ, ਦੋਨੇ ਟੀਮਾਂ ਦੇ ਦਰਮਿਆਨ ਸਿਰੇ ਦਾ ਮੁਕਾਬਲਾ ਜਿਹੜਾ ਸ਼ੁਰੂ ਹੋਣ ਜਾ ਰਿਹਾ। ਉਧਰ ਪ੍ਰਾਈਜ਼ ਦੇ ਫੈਸਲੇ ਆ ਜਾਣਗੇ, ਸਕੂਟਰਾਂ ਦੇ ਫੈਸਲੇ ਆ ਜਾਣਗੇ ਤੇ ਜਿਹੜੀ ਬੈਸਟ ਕੱਢਣ ਦੀ ਰਿਸਪੌਂਸਿਬਿਲਟੀ, ਜ਼ਿੰਮੇਵਾਰੀ ਹੈ, ਉਹ ਬੂਟਾ ਸਾਡਾ ਬਹੁਤ ਪਿਆਰਾ ਵੀਰ ਹੈ, ਉਹਦੀ ਵੱਡੀ ਜ਼ਿੰਮੇਵਾਰੀ ਪ੍ਰਬੰਧਕਾਂ ਨੇ ਲਾਈ ਹੈ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ।
ਹੈਲੋ ਬਾਈ ਜੀ, ਵਕੀਲਾਂ ਵਾਲਿਆਂ ਨੂੰ ਪੌਣਾ ਘੰਟਾ ਹੋ ਗਿਆ ਕਿ ਨੂੰ ਵਕੀਲਾਂ ਵਾਲਾ ਆ ਜਾਓ ਬਾਈ ਜੀ। ਸੁੱਖੇ ਤੂੰ ਵੀ ਲਾਸਟ ਕਾਲ ਹੀ ਆ ਤੈਨੂੰ, ਆ ਜਾ ਮੇਰੇ ਵਕੀਲਾਂ ਵਾਲਾ ਆ ਜਾਓ ਪਹਿਲਾਂ। ਵਕੀਲਾਂ ਵਾਲਾ ਸੁੱਖੇ ਸੋਨੀ। ਬਾਈ ਜੀ ਵਕੀਲਾਂ ਵਾਲਾ ਬਾਈ ਜੀ ਦੋ ਮਿੰਟ।
ਕੱਲੀ ਕੱਲੀ ਕਬੱਡੀ ਤੇ ਵੱਖਰਾ ਰੰਗ ਆਉਣਾ ਹੈ। ਆਪਾਂ ਸਭ ਜੋ ਹੈ ਆਨੰਦ ਮਾਣਾਂਗੇ ਚੱਲਣ ਵਾਲੇ ਮੈਚ ਦਾ ਕਿ ਗਿੱਦੜੀ ਜਨਮ ਦਿੰਦੀ ਹੈ ਗਿੱਦੜਾਂ ਨੂੰ ਤੇ ਸ਼ੇਰਨੀ ਕਰ ਸਕਦੀ ਹੈ ਸ਼ੇਰ ਪੈਦਾ। ਜਿਹੜੀ ਧਰਤੀ ਦੇ ਵਿੱਚ ਮਿੱਤਰੋ ਗਿੱਲ ਹੋਵੇ, ਫਸਲ ਹੁੰਦੀ ਉੱਥੇ ਫੇਰ ਪੈਦਾ। ਚੰਨ ਪੁੰਨਿਆਂ ਦਾ ਰਾਤ ਨੂੰ ਦਿਨ ਚੜ੍ਹੇ, ਮੱਸਿਆ ਕਰਦੀ ਸਦਾ ਹਨੇਰ ਪੈਦਾ। ਜਿਨ੍ਹਾਂ ਮਾਪਿਆਂ ਨੇ ਕੀਤੀ ਤਪੱਸਿਆ ਉਹਨਾਂ ਦੇ ਹੁੰਦੇ ਆ ਪੁੱਤ ਪਲੇਰ ਪੈਦਾ। ਜਿਨ੍ਹਾਂ ਮਾਪਿਆਂ ਨੇ ਕੀਤੀ ਤਪੱਸਿਆ ਉਹਨਾਂ ਦੇ ਹੁੰਦੇ ਆ ਪੁੱਤ ਪਲੇਰ ਪੈਦਾ। ਹੁਣ ਮਾਨ ਸਨਮਾਨ ਵੀ ਦਿੱਤੇ ਜਾਣਗੇ ਤੇ ਨਾਲ ਸਕੂਟਰਾਂ ਦੇ ਫੈਸਲੇ ਆਉਣਗੇ। ਸਾਰੀ ਕਮੇਟੀ ਦਾ ਧੰਨਵਾਦ ਹੈ, ਪ੍ਰਬੰਧਕਾਂ ਦਾ ਧੰਨਵਾਦ ਜਿਨ੍ਹਾਂ ਨੇ ਵੱਡੇ ਮਾਣ ਦਿੱਤੇ ਕਬੱਡੀ ਦੇ ਖਿਡਾਰੀਆਂ ਨੂੰ।
ਬਈ ਯਾਰ ਸੁਣਾ ਦੇ ਯਾਰ ਭਿੰਡਰਾਂ ਵਾਲੇ ਵਾਲਾ ਸ਼ੇਰ, ਐਂ ਕਾਹਤੋਂ ਕਰਦਾ? ਦਰਸ਼ਕ ਵੀਰੋ, ਭਿੰਡਰਾਂ ਵਾਲੇ ਵਾਲਾ ਸ਼ੇਰ ਸੋਨਾ ਅਮਰੀਕ ਤੋਂ ਤਾੜੀ ਮਾਰ ਕੇ ਦੱਸੋ ਤੋਂ ਸੁਣਦੇ ਫਿਰ। ਲੈ ਹੁਣ ਬਾਈ ਸੁਣਾ ਦੇ।
ਉਹ ਗੱਲ ਚੱਲੀ ਸੀ ਕਿ ਚੌਧਰ ਦੇ ਭੁੱਖੇ ਕਦੇ ਚੱਲਦੇ ਨਾ ਚਾਲਾਂ, ਯਾਰੋ ਸੰਨ ਸੰਤਾਲੀ ਵਿੱਚ ਵੰਡੀਆਂ ਨਾ ਪੈਂਦੀਆਂ। ਮਾਪਿਆਂ ਦੇ ਪੁੱਤ ਨੱਕੇ ਮਰਦੇ ਨਾ ਗੱਭਰੂ, ਤੇ ਕੁਵਾਰੀਆਂ ਦੇ ਸਿਰਾਂ ਉੱਤੋਂ ਚੁੰਨੀਆਂ ਨਾ ਲਹਿੰਦੀਆਂ। ਮਾਸੂਮ ਰੋਲ ਤੇ ਮਿੱਟੀ ਤੇ ਰਾਜ ਲੁਟੇਰਿਆਂ ਦਾ ਆ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਸਾਰੇ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ। ਸ਼ਰੇਆਮ ਅੱਜ ਵੀ ਉਹ ਘੁੰਮਦੇ ਫਿਰਨ ਦੇਖੋ, ਜੀਜੀ ਦੀ ਗੰਦੀ ਸੋਚ ਕਰ ਗਈ ਚੁਰਾਸੀ ਵਿੱਚ ਕਹਿਰ। ਪੁੱਛਦੀਆਂ ਰੱਬਾ ਕਦੋਂ ਮਿਲੂ ਇਨਸਾਫ, ਜਿਹਦੇ ਸਾੜ ਤੇ ਸੁਹਾਗ ਪਾ ਕੇ ਗਲਾਂ ਵਿੱਚ ਟਾਇਰ, ਭਾਈਆਂ ਨਾਲ ਭਾਈ ਲੜਾਉਣ ਵਾਲਿਆਂ ਨੂੰ ਵਕਤ ਵੀ ਕੁਰਸੀ ਉੱਤੇ ਬਿਠਾ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ, ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ। ਹੁਣ ਧਰ ਨਸ਼ਿਆਂ ਦੇ ਪੱਟ ਤੇ ਜੇ ਕੁਝ ਘਟਿਆ ਖੂਨ ਖਰਾਬਾ, ਗੰਦ ਚੱਕਿਆ ਜਾਊ ਪੰਜਾਬ ਚੋਂ ਜੇ ਪਤਾ ਲੱਗ ਗਿਆ ਲੋਕਾਂ ਨੂੰ ਕਿਹੜਾ ਲੀਡਰ ਕਿਹੜਾ ਬਾਬਾ। ਰੱਬਾ ਤੂੰ ਚੰਗਿਆਂ ਦਾ ਕਿ ਮੰਦਿਆਂ ਦਾ, ਸੋਚਾਂ ਵਿੱਚ ਪਾ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ। ਅੱਜ ਲੋੜ ਹੈ ਉਹਨਾਂ ਬਾਬਿਆਂ ਦੀ ਜੋ ਧੀਆਂ ਭੈਣਾਂ ਦੀਆਂ ਇੱਜ਼ਤਾਂ ਤੇ ਸੀ ਬਣ ਤਲਵਾਰਾਂ ਰਹਿੰਦੇ। ਨਾਲੇ ਆ ਪੁੱਠਾ ਸਿੱਧਾ ਲਿਖਣ ਤੇ ਗਾਉਣ ਵਾਲਿਆਂ ਨੂੰ ਪਤਾ ਲੱਗ ਜੂ ਵੀ ਕਿਹਨੂੰ ਖਾੜਕੂ ਕਹਿੰਦੇ। ਨਾਲੇ ਆ ਪੁੱਠਾ ਸਿੱਧਾ ਲਿਖਣ ਤੇ ਗਾਉਣ ਵਾਲਿਆਂ ਨੂੰ ਪਤਾ ਲੱਗ ਜੂ ਵੀ ਕਿਹਨੂੰ ਖਾੜਕੂ ਕਹਿੰਦੇ। ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਤਕਾਉਣ ਵਾਲਿਆਂ ਦਾ ਲੱਗਦਾ ਵਕਤ ਹੁਣ ਨੇੜੇ ਆ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ, ਪਰ ਖੋਸੇ ਕੋਟਲੇ ਵਾਲਿਆ ਇਹ ਭਾਲੇ ਨਹੀਂ ਥਿਆਉਣੇ। ਭਿੰਡਰਾਂ ਵਾਲਾ ਮੁੜ ਕੇ ਜੇ ਕਿਤੇ ਫੇਰ ਆ ਗਿਆ ਓਏ।
ਸਤਿ ਸ੍ਰੀ ਅਕਾਲ। ਕਬੱਡੀ ਦੇ ਮੈਦਾਨ ਦੇ ਵਿੱਚ ਵਕੀਲਾਂ ਵਾਲੇ ਦੀ ਟੀਮ ਪਹੁੰਚ ਚੁੱਕੀ ਹੈ। ਬਾਬਾ ਕਲੱਬ ਸ਼ੂਸ਼ਕ ਨੂੰ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਖੇਡ ਦੇ ਮੈਦਾਨ ਦੇ ਵਿੱਚ ਆ ਜਾਵੇ। ਫਾਈਨਲ ਮੈਚ ਚੇਤਕ ਸਕੂਟਰਾਂ ਦੇ ਫੈਸਲੇ ਦਰਸ਼ਕ ਵੀਰੋ ਹੁਣ ਹੋਣ ਜਾ ਰਹੇ ਨੇ। ਧੰਨ ਧੰਨ ਬਾਬਾ ਕਾਲਾ ਸਿੰਘ ਜੀ ਸਪੋਰਟਸ ਕਲੱਬ, ਪੂਰੇ ਸਾਡੇ ਵੀਰ ਜਿਨ੍ਹਾਂ ਨੇ ਦਿਨ ਰਾਤ ਕਰਕੇ ਮਿਹਨਤ ਕੀਤੀ ਔਰ ਐਨ ਆਰ ਆਈ ਭਰਾਵਾਂ ਨੇ ਬੜਾ ਯੋਗਦਾਨ ਦਿੱਤਾ। ਪਿੰਡ ਸ਼ੇਰ ਸਿੰਘ ਵਾਲਾ, Mansur Deva, ਗੁਆਂਢੀ ਪਿੰਡਾਂ ਨੇ ਬੜਾ ਮਾਣ ਬਖਸ਼ਿਆ, ਗ੍ਰਾਮ ਪੰਚਾਇਤਾਂ ਦਾ ਬੜਾ ਸਹਿਯੋਗ ਮਿਲਿਆ। ਆਪਾਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਾਂਗੇ।
ਸ਼ੂਸ਼ਕ ਆ ਜਾਓ ਬਾਈ ਜੀ, ਬਾਈ ਵਕੀਲਾਂ ਵਾਲਾ ਆ ਜਾਓ, ਆ ਗਈ ਆ ਸ਼ੂਸ਼ਕ ਆ ਜਾਓ।
ਸ਼ੋਸ਼ਕ ਦੀ ਟੀਮ ਜਲਦੀ ਤੋਂ ਜਲਦੀ ਗਰਾਊਂਡ ਦੇ ਵਿੱਚ ਆ ਜਾਵੇ। ਬਾਬਾ ਕਾਲਾ ਸਿੰਘ ਜੀ ਸਪੋਰਟਸ ਕਲੱਬ ਵੱਲੋਂ ਚਾਰ ਬੁਲਾਰੇ ਉਹਨਾਂ ਦੇ ਲਈ ਸੌ ਸੌ ਰੁਪਏ ਦੇ ਮਾਨ ਪੁੱਜੇ ਹੈ। ਸੱਚੇ ਪਾਤਸ਼ਾਹ ਲੰਬੀਆਂ ਉਮਰਾਂ ਬਖਸ਼ੇ ਨਾ ਸਾਡੇ ਵੀਰਾਂ ਨੂੰ, ਬਹੁਤ ਵੱਡਾ ਧੰਨਵਾਦ ਹੈ। ਖੇਡ ਦੇ ਮੈਦਾਨ ਦੇ ਵਿੱਚ ਮੈਂ ਟੀਮਾਂ ਨੂੰ ਸੱਦਾ ਦੇਵਾਂ, ਰਹਿੰਦੇ ਖਿਡਾਰੀ ਜਲਦੀ ਤੋਂ ਜਲਦੀ। ਸਾਡਾ ਵੀਰ ਸੁੱਖਾ ਆਪਣੀ ਟੀਮ ਨੂੰ ਲੈ ਕੇ ਖੇਡ ਦੇ ਮੈਦਾਨ ਦੇ ਵਿੱਚ ਜਲਦੀ ਪੁੱਜ ਜਾਵੇ, ਕਿਉਂਕਿ ਮੈਚ ਆ ਵੀ ਸਿਰੇ ਦਾ ਖੇਡਿਆ ਜਾਣਾ ਹੈ। ਜਿੰਨੇ ਮੈਚ ਹੈ ਜੋ ਦਰਸ਼ਕ ਵੀਰੋ ਬਹੁਤ ਵਧੀਆ ਵਧੀਆ ਮੈਚਾਂ ਦੇ ਨਾਲ ਤੁਸੀਂ ਆਪਣਾ ਸਵਾਦ ਲਿਆ। ਆ ਆਖਰੀ ਮੈਚ ਅੱਜ ਦੇ ਦਿਨ ਦਾ, ਆਉਣ ਵਾਲੇ ਸਾਲ ਦੀ ਫਿਰ ਆਸ ਰੱਖਦੇ ਹੋਏ ਅਮਿੰਟ ਯਾਦਾਂ ਛੱਡ ਜਾਵੇਗਾ ਅੱਜ ਦਾ ਇੱਕ ਕਬੱਡੀ ਦਾ ਮਹਾਕੁੰਭ। ਆਓ ਖੇਡ ਦੇ ਮੈਦਾਨ ਦੇ ਵਿੱਚ ਰਹਿੰਦੇ ਖਿਡਾਰੀਆਂ ਨੂੰ ਲੈ ਕੇ ਸਾਡਾ ਵੀਰ ਸੁੱਖਾ ਖੇਡ ਦੇ ਮੈਦਾਨ ਦੇ ਵਿੱਚ ਪਹੁੰਚ ਚੁੱਕਿਆ। ਕਰੀਏ ਟਾਸ ਤੇ ਬੂਟਾ ਸੈਨ ਦੇ ਨਾਮ ਲਿਖ ਰਿਹਾ, ਇਹ ਫੈਸਲੇ ਹੁਣ ਤੂੰ ਕਰਨੇ ਆ।
ਬੇਨਤੀ ਆ ਦੋਨੇ ਟੀਮਾਂ ਦੇ ਪਲੇਅਰ ਜਲਦੀ ਤੋਂ ਜਲਦੀ ਆਪਣੀਆਂ ਟੀ-ਸ਼ਰਟ ਆਪਣੇ ਪਿੰਡਿਆਂ ਤੋਂ ਦੂਰ ਕਰ ਦੇਣ ਤੇ ਆਪਣੇ ਆਪ ਨੂੰ ਆਪਣੀਆਂ ਸਾਈਡਾਂ ਤੇ ਜਾ ਕੇ ਖੜੇ ਕਰ ਲੈਣ। ਮੇਰੀ ਬੇਨਤੀ ਹੈ ਵੀ ਜਲਦੀ ਤੋਂ ਜਲਦੀ ਜਿਹੜੀਆਂ ਟੀ-ਸ਼ਰਟ ਆਪਣੇ ਪਿੰਡਿਆਂ ਤੋਂ ਦੂਰ ਕਰ ਦਿੱਤੀਆਂ ਜਾਣ। ਸੋਨੀ ਫੜ ਤਿਆਰੀ, ਨਾਲ ਸੁੱਖੇ ਨੂੰ ਬੇਨਤੀ ਹੈ, ਸ਼ੂਸ਼ਕ ਵਾਲਾ ਸਾਡਾ ਵੀਰ ਜੀ ਨੇ ਤਹਿਲਕਾ ਮਚਾ ਛੱਡਿਆ ਕਬੱਡੀ ਜੱਗ ਦੇ ਵਿੱਚ। ਅੱਜ ਕਹਿੰਦੇ ਵਕੀਲਾਂ ਵਾਲੇ ਨੇ ਸੁੱਖੇ ਨੇ ਵੀ ਬੱਲੇ ਬੱਲੇ ਕਰਵਾਈ ਹੈ। ਸੋਨੀ ਵਰਗਿਆਂ ਨੇ ਕਹਿੰਦੇ ਵੱਡਾ ਨਾਂ ਬਣਾ ਲਿਆ ਕਬੱਡੀ ਜੱਗ ਦੇ ਵਿੱਚ। ਉਧਰ ਉੱਨੀ
ਹੈਲੋ ਹੈਲੋ ਬਾਈ ਜੀ, ਬੈਸਟ ਰੇਡਰ ਤੇ ਜਾਫੀ ਸਾਡੇ ਵੀਰ ਆ, ਪ੍ਰਬੰਧਕ ਆ ਜਿਹੜੇ ਅਸੀਂ ਫੈਸਲਾ ਕੀਤਾ, ਪਵਨ ਆ ਜਿਹੜਾ ਸਾਡਾ ਪਵਨ ਧਾਲੀਵਾਲ ਤੇ ਜਿੰਦਾ ਧਾਲੀਵਾਲ ਤੇ ਨਾਲ ਬੂਟਾ ਉਮਰੀ ਵਾਲਾ, ਤਿੰਨੇ ਕੱਢਣਗੇ ਬਾਈ ਜੀ ਬੈਸਟ ਰੇਡਰ ਤੇ ਜਾਫੀ। ਤਿੰਨੇ ਜਿਹੜੇ ਗਰਾਊਂਡ 'ਚ ਜਾਣਗੇ। ਹੋਰ ਬਾਕੀ ਜਿਹੜੇ ਗਰਾਊਂਡ 'ਚ ਆ ਬਾਈ, ਉਹ ਬਾਈ ਪਲੀਜ਼ ਗਰਾਊਂਡ ਤੋਂ ਸਟੇਜ ਵਾਲੀ ਸਾਈਡ ਹੋਵੋ।
ਉਧਰ ਜਿਹੜੀ ਇੱਕ ਸਹੁੰ ਪਵਾਈ ਜਾਣੀ ਹੈ ਤੇ ਖਿਡਾਰੀਆਂ ਨੂੰ ਮੇਰੀ ਬੇਨਤੀ ਹੈ ਵੀ ਉਹ ਪ੍ਰਬੰਧਕਾਂ ਨੂੰ ਸੈਟੀਸਫਾਈ ਕਰਨਗੇ ਵੀ ਅਸੀਂ ਮੈਚ ਰਲ ਕੇ ਨਹੀਂ ਲਾਵਾਂਗੇ, ਕਿਉਂਕਿ ਇਹ ਕਰਮਾਂ ਵਾਲੀ ਧਰਤੀ ਹੈ, ਕਰਮਾਂ ਵਾਲੀਆਂ ਮਾਵਾਂ ਦੇ ਕਰਮਾਂ ਵਾਲੇ ਪੁੱਤ ਕਰਮਾਂ ਵਾਲੀ ਧਰਤੀ ਤੇ ਕਰਮਾਂ ਵਾਲੀ ਖੇਡ ਖੇਡਣ ਦੇ ਲਈ ਪੁੱਜੇ ਹੈ। ਹਾਰਦਿਕ ਸਵਾਗਤ ਹੈ ਸਭ ਦਾ ਇਹ ਧਰਤੀ ਤੇ, ਕਿਉਂਕਿ ਰੂਲ ਜਿਹੜੇ ਬੜੇ ਤਕੜੇ, ਜਿਵੇਂ ਉੱਨੀ ਤਰੀਕ ਨੂੰ ਆਪਾਂ ਸਭ ਦੇਖਾਂਗੇ ਸ਼ੂਸ਼ਕ ਪਿੰਡ, ਇੱਕੀ ਤਰੀਕ ਨੂੰ ਲੰਡੀਆਂ ਜੀਪਾਂ ਕਹਿੰਦੇ ਵੀ ਧੂੜਕੋਟ ਪਿੰਡ ਦੇ ਵਿੱਚ ਦਿੱਤੀਆਂ ਜਾਣੀਆਂ। ਉੱਥੇ ਵੀ ਜਿਹੜੇ ਰੂਲ ਬੜੇ ਸਖਤ ਹੁੰਦੇ ਆ, ਜਿਵੇਂ ਅੱਜ ਦੇਖਿਆ ਪ੍ਰਬੰਧਕਾਂ ਨੇ ਪੁੱਛੇ ਬਿਨਾਂ ਮੱਛਰ ਨਹੀਂ ਆਉਣ ਦਿੱਤਾ ਗਰਾਊਂਡ ਦੇ ਵਿੱਚ, ਇਸੇ ਤਰ੍ਹਾਂ ਸਵਾਦ ਕਹਿੰਦੇ ਉੱਨੀ ਤਰੀਕ ਸ਼ੂਸ਼ਕ ਤੇ ਇੱਕੀ ਤਰੀਕ ਕਹਿੰਦੇ ਧੂੜਕੋਟ ਦੇ ਵੱਡੇ ਕੱਪ ਦੀਆਂ ਡੇਟਾਂ ਹੈ। ਆਪ ਸਭ ਨੂੰ ਸੁਨੇਹੇ।
ਅਸੀਂ ਬਾਬਾ ਜੀ ਦੀ ਸਹੁੰ ਖਾ ਕੇ ਕਹਿੰਦੇ ਜੇ ਸਾਡਾ ਕੋਈ ਮੈਚ ਸਾਂਝਾ ਹੋਵੇ।